فتح گڑھ صاحب وکے اس مہان پوندر دھرتی سے بابا جوراغور سن جی بابا فتح سنگھ جی اور ماضا گجر کور سکی پوندر شہادت میں سب تہلا پرنام کرتے ہیں اور اچھا میٹنگ شری اکال تخت صاحب وتھاپت پانچ ممبری کمیٹی وجہ دو مر جسنتا میتپوری صاحب 10 ਤਾਰੀਖ ਨੂੰ 10 ਮਈ ਨੂੰ ਇੱਕ ਵੱਡਾ ਰੈਲੀ ਦੇ ਰੂਪ ਵਿੱਚ ਪ੍ਰੋਗਰਾਮ ਆ ਜਿਹੜਾ ਫਤੇਗੜ ਸਾਹਿਬ ਦੀ ਪਵਿੱਤਰ ਧਰਤੀ ਤੇ ਰੱਖਿਆ। ਔਰ ਉਸ ਦੀ ਤਿਆਰੀ ਦੇ ਸਬੰਧ ਵਿੱਚ ਔਰ ਭਰਤੀ ਪ੍ਰਕਿਰਿਆ ਦੀ ਸਮੀਖਿਆ ਕਰਨ ਲਈ ਜਿਹੜੇ ਆਗੂ ਵਰਕਰ ਕਾਪੀਆਂ ਲੈ ਗਏ ਉਹਨਾਂ ਦੀ ਜਾਣਕਾਰੀ ਹਾਸਲ ਕਰਨ ਲਈ ਔਰ ਜਿਨ੍ਹਾਂ ਨੇ ਨਵੇਂ ਆ ਹੋਰ ਲੈ ਕੇ ਜਾਣੇ ਆ ਕੋਈ ਵਰਕਰ ਲੈ ਕੇ ਜਾਣੇ ਚਾਹਦਾ ਉਹ ਕਾਪੀਆਂ ਵੰਡਣ ਲਈ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਸੀ ਜਿਸ ਵਿੱਚ ਸਾਰੇ ਜਿੱਥੇ ਲੀਡਰਸ਼ਿਪ ਹਾਜ਼ਰ ਸੀ ਲਖੜਾ ਸਾਹਿਬ ਜੰਨੂ ਮਹਾਰਾਜ ਸਾਹਿਬ ਉਥੇ ਸਾਡੀ ਲੋਕਲ ਜ਼ਿਲ੍ਹੇ ਦੀ ਲੀਡਰਸ਼ਿਪ ਮਜੂਰੀ ਸਾਹਿਬ ਜੇਮੜਾ ਸਾਹਿਬ ਤਲਵੰਡੀ ਸਾਹਿਬ ਸਾਰੇ ਜੱਜ ਸਾਹਿਬ ਸਾਡੇ ਐਮਐਲਏ ਸਾਹਿਬ ਸਾਫ ਦਾ ਹੋਰ ਸਾਰੀਆਂ ਸਨਮਾਨਯੋਗ ਸ਼ਖਸੀਤਾਂ ਉਹ ਵੀ ਸਾਰੀਆਂ ਹਾਜ਼ਰ ਸੀ ਔਰ ਨਮਾਇਦਾ ਸੱਜਣ ਬੁਲਾਏ ਸੀ ਔਰ ਉਸ ਦੇ ਰੂਪ ਵਿੱਚ ਵੀ ਬਹੁਤ ਵੱਡੀ ਮੀਟਿੰਗ ਹੈ ਜਿਹੜੀ ਭਰਮੀ ਮੀਟਿੰਗ ਹੋਈ ਇਸ ਤੋਂ ਪਤਾ ਲੱਗਦਾ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਔਰ ਇਸ ਭਰਤੀ ਮਹਿਮਦ ਸ਼ਾਮਲ ਹੋਣ ਲਈ ਬਹੁਤ ਵੱਡਾ ਉਤਸ਼ਾਹ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲਿਆ ਸੋ ਇਸ ਲਈ ਮੈਂ ਸਮੁੱਚੇ ਅਗੋਰ ਵਰਕਰ ਸਾਹਿਬਾਨ ਦਾ ਜਿੱਥੇ ਧੰਨਵਾਦ ਕਰਦਾ ਸਾਰੀ ਸੰਗਤ ਦਾ ਵਰਕਰਾਂ ਦਾ ਵਿਦਾਇਤ ਨੂੰ ਧੰਨਵਾਦ ਜਿਹੜਾ 10 ਤਰੀਕ ਨੂੰ ਪ੍ਰੋਗਰਾਮ ਕਹਿ ਰਹੇ ਤੁਸੀਂ ਉਹ ਧਾਰਮਿਕ ਹੋਊਗਾ ਕਿ ਸਿਆਸੀ ਹੋਊਗਾ ਜਿਹੜਾ 10 ਤਰੀਕ ਨੂੰ ਜਿਹੜਾ 10 ਤਰੀਕ ਨੂੰ ਪ੍ਰੋਗਰਾਮ ਤੁਸੀਂ ਕਹਿ ਰਹੇ ਹੋ ਤੇ ਪਰ ਸਾਡਾ ਜਿਹੜਾ ਪ੍ਰੋਗਰਾਮ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਤੋਂ ਲੋਕਾਂ ਨੂੰ ਜਾਣੂ ਕਰਵਾਉਣਾ ਖੋਪਨਾਮਾ ਸਾਹਿਬ ਨੂੰ ਸਹੀ ਪੂਰਨ ਰੂਪ ਵਿੱਚ ਇਨਵੈਨ ਲਾਗੂ ਕਰਵਾਉਣ ਲਈ ਔਰ ਸੰਗਤ ਨੂੰ ਦੇ ਲਈ ਜਾਗਰੂਕ ਕਰਨ ਲਈ ਔਰ ਭਰਤੀ ਮੈਂਬਰਾਂ ਨੂੰ ਸ਼ਾਮਲ ਕਰਵਾਉਣ ਲਈ ਸਾਡਾ ਪ੍ਰੋਗਰਾਮ ਹੈ ਤਾਂ ਕਿ ਸ਼੍ਰਮਣੇ ਕਾਰਜਾਂ ਦੀ ਪੂਰਨ ਸਰਜੀਤੀ ਹੋ ਸਕੇ ਅਸੀਂ ਪਹਿਲਾਂ ਆਗੂ ਦੇਣ ਦੀ ਵੀ ਗੱਲ ਕੀਤੀ ਹੈ ਨਾ ਆਪਣੇ ਸਮੋਦਨ ਚ ਤਾਂ ਮੈਂ ਸਵਾਲ ਕੀਤਾ ਤੁਸੀਂ ਵੀ ਇੱਕ ਅਸੀਂ ਆਗੂ ਜਲਦ ਤੁਹਾਨੂੰ ਜਿਹੜੀ ਟੀਮ ਨੂੰ ਦੇਣ ਜਾ ਰਹੇ ਹਾਂ ਆਗੂ ਤੋਂ ਬਿਨਾ ਤਾਂ ਨਾ ਕੋਈ ਜਥੇਬੰਦੀ ਚੱਲਦੀ ਹੁੰਦੀ ਹੈ ਨਾ ਕੋਈ ਪਾਰਟੀ ਚੱਲਦੀ ਹੁੰਦੀ ਹੈ ਆਗੂ ਤਾਂ ਹਰੇਕ ਦੋ ਵਾਰ ਜਦੋਂ ਭਰਤੀ ਕਮੇਟੀ ਹੈ ਜਿਹੜੀ ਉਹਦਾ ਮਨੋਰਥ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭਰਤੀ ਪ੍ਰਕਿਰਿਆ ਮੁਕੰਮਲ ਕਰਨ ਤੱਕ ਆ। ਉਸ ਤੋਂ ਬਾਅਦ ਪ੍ਰਧਾਨ ਔਰ ਜਾਂ ਅਹੁਦੇਦਾਰ ਕਿਸ ਤਰ੍ਹਾਂ ਦਾ ਉਹ ਸਾਰਾ ਪ੍ਰਕਿਰਿਆ ਉਸ ਤੋਂ ਬਾਅਦ ਮੁਕੰਮਲ ਹੋਣੀ ਆ। ਉਸ ਪ੍ਰਕਿਰਿਆ ਨੂੰ ਮੁਕੰਮਲ ਕਰਨਾ ਸੀ। ਸੋ ਇਸ ਕਰਕੇ ਉਸ ਤੋਂ ਬਾਅਦ ਪੰਥ ਪ੍ਰਬੰਧ ਆਗੂ ਦਾ ਕੰਮ ਨੂੰ ਮਿਲਣਾ ਚਾਹੀਦਾ ਅਕਾਲ ਤਖਤ ਸਾਹਿਬ ਦੇ ਹਦੇਸ਼ ਵੀ ਇਹ। ਜੀ ਉਹ ਸਰ ਕਿੰਨੀ ਕਿ ਦਿਨ ਤੱਕ ਚਲੇਗੀ ਇਹ ਪ੍ਰਕਿਰਿਆ ਜੀ ਭਰਤੀ ਵਾਲੀ? ਘੱਟ ਤੋਂ ਘੱਟ 2-3 ਮਹੀਨਿਆਂ ਦਾ ਸਮਾਂ ਤਾਂ ਚਾਹੀਦਾ ਹੀ ਆ ਕਿਉਂਕਿ ਕੁਝ ਲੇਟ ਹੋਇਆ ਪ੍ਰੋਗਰਾਮਾਂ ਦਾ। ਕਿੰਨਾ ਕਿ ਤੇ ਚ ਰੱਖਿਆ ਹੋਇਆ ਹੈ। ਸਭ ਤੋਂ ਤਕਰੀਬਨ ਹੁਣ ਤੱਕ 22 23 ਲੱਖ ਦੀ ਭਰਤੀ ਦੀਆਂ ਕਾਪੀਆਂ ਨੇ ਜਿਹੜੀਆਂ ਈਸ਼ੂ ਹੋ ਚੱਕੀਆਂ ਨੇ ਦਫ਼ਤਰ ਇਹ 10 ਤਰੀਕ ਦਾ ਕੱਟ ਜਿਹੜਾ ਇਹ ਪੰਜਾਬ ਦਾ ਲੇਬਲ ਦਾ ਹੋਏਗਾ ਜਾਂ ਨਹੀਂ ਨਹੀਂ ਇਕੱਲੇ ਜ਼ਿਲ੍ਹਾ ਫਤਿਹਗੜ ਸਾਹਿਬ ਦਾ ਜ਼ਿਲ੍ਹਾ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਤਿੰਨੋ ਹਲਕਿਆਂ ਦਾ ਹੁਕਮਜ਼ਾ ਹੁਕਮਨਾਮਾ ਲਾਗੂ ਕਰਾਉਣ ਦੀ ਗੱਲ ਕੀਤੀ ਹੈ ਪਹਿਲਾਂ ਕਿ ਲਾਗੂ ਨਹੀਂ ਹੁੰਦਾ ਸੀ ਕਿਹਾ ਹੁਕਮਨਾਮਾ ਤੁਸੀਂ ਕਿਹਾ ਲਾਗੂ ਕਰਾਉਣ ਦੀ ਗੱਲ ਕੀਤੀ ਇਹਨੇ ਲਾਗੂ ਤੁਸੀਂ ਥੋੜੀ ਜਿਹੀ ਪਾਰਟੀ ਵੱਲੋਂ ਕਿ ਪਹਿਲਾਂ ਹਾਂ ਇਹ ਲਾਗੂ ਨਹੀਂ ਸੀ ਕਿਤੇ ਲਾਗੂ ਕਿੱਥੇ ਹੈ ਹੁਕਮਨਾਮਾ ਸਾਹਿਬ ਹੁਕਮਨਾਮਾ ਸਾਹਿਬ ਦਾ ਸੀ ਆਪਦੇ ਧੰਗ ਨਾਲ ਪੇਸ਼ ਕਰ ਰਿਹਾ ਹੁਕਮਨਾਮਾ ਸਾਹਿਬ ਦੇ ਦੋ ਪੱਖ ਸੀ ਇੱਕ ਧਾਰਮਿਕ ਧਾਰਮਿਕ ਪੱਖ ਸੀ ਔਰ ਇੱਕ ਰਾਸੀ ਪੱਖ ਸੀ ਜਿਹੜਾ ਧਾਰਮਿਕ ਪੱਖ ਸੂਟ ਕਰਦਾ ਸੀ ਉਹ ਮੰਨ ਲਿਆ ਜਿਹੜਾ ਰਾਸੀ ਪੱਖ ਸੀ ਜਿਹਦੇ ਦਾ ਮੜਾ ਮੋਟਾ ਪਾਰਟੀ ਦੀ ਪੁਨਰ ਸਰਜੀਤੀ ਹੋਣੀ ਸੀ ਅਕਾਲੀਵਾਲੇ ਉੱਠਣਾ ਸੀ ਉਹ ਸਾਰਾ ਛੱਡ ਦਿੱਤਾ ਗਿਆ ਇਹੀ ਨਰਾਸ਼ਾ ਲੋਕਾਂ ਨੂੰ ਇਸੇ ਕਰਕੇ ਲੋਕ ਨੇ ਜਿਹੜੇ ਨਰਾਸ਼ ਹੋਏ ਨੇ